ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। 17/9/2024, ਦਿਨ ਸ਼ਾਇਦ ਅੱਜ ਬੁੱਧਵਾਰ ਹੋਊਗਾ। ਤੇ ਸਰਪੰਚ ਡੇਅਰੀ ਫਾਰਮ ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਤੇ ਸਵਾਗਤ ਹੈ। ਜੀ ਆਇਆਂ ਨੂੰ। ਸਰਪੰਚ ਡੇਅਰੀ ਫਾਰਮ ਦਾ ਮੋਬਾਈਲ ਨੰਬਰ ਜੀ ਆਪਣਾ 9501658050, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਸਮਾਂ ਵੇਖ ਲਓ ਹੋਇਆ ਜੇ 5 ਵੱਜਣ 'ਚ 15 ਮਿੰਟ ਰਹਿੰਦੇ ਜੀ। ਤੇ ਸ਼ਾਮਾਂ ਵੇਲੇ ਦੀ ਵੀਡੀਓ ਅਪਲੋਡ ਹੋਣ ਡਈ ਏ। ਇੱਕ ਝੋਟੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲ ਲਾਈਵ ਚੁਆਈ ਵੀ ਕਰਾਵਾਂਗੇ ਝੋਟੀ ਦੀ। ਤੇ ਸਾਰੇ ਜਿੰਨੇ ਵੇਖਣ ਵਾਲੇ ਵੀਰ ਭਰਾ, ਉਹਨਾਂ ਦਾ ਦਿਲੋਂ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਵੀ ਜੀ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ। ਤੇ ਦੋ ਝੋਟੀਆਂ ਸੀ ਆਪਣੇ ਫਾਰਮ ਤੇ ਜੀ, ਇੱਕ ਝੋਟੀ ਦੀ ਅੱਜ ਵੀਡੀਓ ਪਾਵਾਂਗੇ, ਇੱਕ ਦੀ ਪਾਵਾਂਗੇ ਆਪਾਂ ਕੱਲ੍ਹ। ਆਓ ਤੁਹਾਨੂੰ ਝੋਟੀ ਦੇ ਕਰਾਉਂਦੇ ਆ ਦਰਸ਼ਨ। ਜੋ ਬਣਾ ਜਾ ਪੁੱਤ ਓਏ। ਚਾਰ ਦੰਦ ਕੱਟੀ ਜੇ, ਤਾਜੀ ਸੂਈ ਸਵਾਈ। ਪਹਿਲਾਂ ਬੱਚਾ ਵੇਖ ਲਓ, ਬਿਲਕੁਲ ਤਾਜੀ ਸੂਈ ਸਵਾਈ। ਫੇਸ ਕੁਆਲਿਟੀ ਵੇਖ ਲਓ ਝੋਟੀ ਦੀ, ਬਿਲਕੁਲ ਤਾਜੀ ਸੂਈ ਸਵਾਈ, ਰਿੰਗ ਸਿੰਗ। ਤੇ ਜੇ ਕੱਦ ਦੀ ਗੱਲ ਕਰ ਲਈਏ ਤੇ ਫੁੱਲ ਵੱਡਾ ਕੱਦ ਆ। ਪਸਮਾ ਹੁਣ ਬੱਚਾ ਅੱਗੇ ਬੰਨ੍ਹਣ ਕਰਕੇ ਝੋਟੀ ਨੇ ਲਾਤਾ। ਤੇ ਜੇ ਕੱਦ ਦੀ ਗੱਲ ਕਰ ਲਈਏ ਤੇ ਕੱਦ ਵੀ ਫੁੱਲ ਵੱਡੇ ਹਾਈਟ ਕੱਦ ਦੀ ਆ। ਤੇ ਥਣ ਲੇਵੇ ਦੀ ਤਾਂ ਬਹੁਤ ਜ਼ਿਆਦਾ ਕਮਾਲ ਆ। ਤੇ ਮੂੰਹੋਂ ਵੀ ਪਿਓਰ ਚਾਰ ਦੰਦ ਆ, ਬੇਸ਼ੱਕ ਤਸੱਲੀ ਕਰਕੇ ਕੋਈ ਵੀਰ ਭਰਾ ਲੈ ਜੇ। ਤੇ ਹਾਈਟ ਦੀ ਗੱਲ ਕਰ ਲਈਏ, ਹਾਈਟ ਤਾਂ ਬਹੁਤ ਜ਼ਿਆਦਾ ਵੱਡੀ ਆ। ਜਵਣਾ ਖੋਲ ਪੁੱਤ, ਇੱਕ ਵਾਰੀ ਝੋਟੀ ਦੇ ਕਰਾ ਦਰਸ਼ਨ। ਜੇ ਇਹਦੀ ਪਿੱਠ ਪੁੱਠੇ ਦੀ ਗੱਲ ਕਰ ਲਈਏ, ਉਹ ਵੀ ਵੀਰੋ ਚੈੱਕ ਕਰ ਲਓ, ਐਂ ਪੂਰੇ ਫੁੱਲ ਵੱਡੀ, ਜਿਹਨੂੰ ਫੁੱਲ ਹਾਈਟ ਕਹਿੰਦਾ ਨਾ, ਫੁੱਲ ਵੱਡੀ ਕੱਦ ਦੀ ਆ। ਰਿੰਗ ਸਿੰਗ ਲੱਗਾ, ਥਣ ਲੇਵੇ ਦੀ ਤੇ ਕਮਾਲ ਹੀ, ਬਹੁਤ ਜ਼ਿਆਦਾ ਕਮਾਲ ਹੈ। ਕਰਾ ਦੇ ਜੋ ਨਾ ਚੰਗੀ ਤਰ੍ਹਾਂ ਦਰਸ਼ਨ। ਤੇ ਕੱਦ ਦੀ ਗੱਲ ਕਰ ਲਓ ਤਾਂ ਫੁੱਲ ਵੱਡਾ ਕੱਦ ਆ। ਥੋੜ੍ਹੀ ਘਾਪਰਦੀਆਂ ਰੱਸੇ ਰੱਸੇ ਪਾਉਣ ਕਰਕੇ ਝੋਟੀਆਂ। ਲੇਵਾ ਲੇਵਾ ਬਹੁਤ ਜ਼ਿਆਦਾ ਚੰਗਾ ਲੱਗਾ ਝੋਟੀਆਂ। ਲੈ ਵਾ, ਲੈ ਵਾ, ਲੈ ਵਾ। ਚੱਲ ਲੈ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਜੇ ਅਡਰ ਦੀ ਗੱਲ ਕਰ ਲਈਏ ਤੇ ਅਡਰ ਵੇਖ ਲਓ ਉਹਨੂੰ ਕਿਹੜਾ ਲੱਗਾ, ਜਿੱਸਾ ਲੇਵਾ ਲੱਗਾ, ਕੱਲਾ ਕੱਲਾ ਥਣ, ਲਾਲ ਹੋਈ ਪਈ। ਸਵੇਰ ਦੀ ਆਪਣੀ ਚਵਾਈ ਵੀਰ ਜੀ 4:30 ਵਜੇ ਦੀ, ਹੁਣ ਚਵਾਈ ਦਾ ਪੂਰਾ ਸਮਾਂ ਹੋ ਚੁੱਕਾ। ਤੇ ਬਿਲਕੁਲ ਵੱਡੇ ਕੱਦ ਕਾਠ ਦੀ ਜੇ, ਰਿੰਗ ਸਿੰਗ ਲੱਗਾ। ਕੱਟੀ ਕੱਟਾ ਮਗਰ ਜੇ? ਕੱਟੀ। ਕੱਟੀ ਇਹਦੇ ਮਗਰ ਜੇ। ਤੇ ਜੇ ਇਹਦੇ ਥਣ ਲੇਵੇ ਦੀ ਗੱਲ ਕਰ ਲਈਏ, ਇਹਦੀ ਗਾੜ ਹੀ ਗਾੜ ਝੋਟੀ ਦੀ ਜਿਹੜੀ ਆ 2.5-3 ਕਿਲੋ ਹੋਊਗੀ। ਆਹ ਵੇਖੋ ਅੰਚਲ ਲੱਗੇ ਝੋਟੀ ਨੂੰ, ਕੱਲਾ ਕੱਲਾ ਥਣ ਲੱਗਾ ਜੇ। ਤੇ ਲੇਵੇ ਦੇ ਜੋਸ਼ ਵੇਖ ਲਓ ਕਿਹੜਾ, ਉਨੀ ਝੋਟੀ ਗਾੜ ਦੀ ਤੇ ਉਨੀ ਝੋਟੀ ਪਛਾੜ ਦੀ ਹੋਈ। ਐਨ ਲਾਲ ਹੋਇਆ ਪਿਆ ਅਡਰ, ਕੱਲੀ ਕੱਲੀ ਵੀ ਚੈੱਕ ਕਰ ਲਓ ਜੀ। ਤੇ ਸਿੰਗ ਜਿਹੜਾ ਬਿਲਕੁਲ ਛੋਟਾ, ਰਿੰਗ ਲੱਗਾ।
ਤੇ ਜੇ ਹਾਈਟ ਦੀ ਗੱਲ ਕਰ ਲਈਏ ਤੇ ਹਾਈਟ ਫੁੱਲ ਹਾਈਟ ਤੇ ਚੌੜਾਈ ਚੜਾਈ ਬਹੁਤ ਜ਼ਿਆਦਾ। ਛੱਡ ਦੇ ਜੋਬਨਾ, ਬੱਚਾ ਵਿੱਚ ਝੋਟੀ 14, ਛੱਡ ਦੇ ਮੇਰਾ ਪੁੱਤ। ਤੇ ਜੇ ਇਹਦੇ ਇਧਰੋਂ ਵੀ ਅਡਰ ਦੀ ਗੱਲ ਕਰ ਲਈਏ ਤੇ ਇਧਰੋਂ ਵੀ ਕਰ ਲਓ ਚੈੱਕ। ਐ ਕੱਲਾ ਕੱਲਾ ਥਣ ਪਿਆ ਐ, ਉਨੀ ਗਾੜ ਦੀ ਤੇ ਉਨੀ ਪਛਾੜ ਦੀ। ਟਾਈਮ ਪੂਰਾ ਚਵਾਈ ਦਾ ਹੋ ਚੁੱਕਾ। ਇਹ ਨਹੀਂ ਹੈਗਾ ਵੀ ਕੋਈ ਮਹੀਂ ਦਾ ਵੀ ਟਾਈਮ ਰਹਿੰਦਾ, ਬਿਲਕੁਲ ਸਮਾਂ ਚਵਾਈ ਦਾ ਬਿਲਕੁਲ ਪ੍ਰੋਪਰ ਹੋ ਚੁੱਕਾ। ਜੋਬਨ ਨੇ ਬੱਚਾ ਛੱਡਤਾ ਕੱਟੀ। ਸਾਰੇ ਜੋਬਨਾ ਕੱਟੀਆਂ ਥਣਾਂ ਦੇ ਮੂੰਹ 'ਚ ਚੁੰਘਾ ਦੇ, ਠੀਕ ਹੈ। ਵੀਡੀਓ ਜ਼ਰੂਰ ਥੋੜ੍ਹੀ ਲੰਮੀ ਬਣੇਗੀ, ਪਰ ਚਵਾਈ ਤੁਹਾਨੂੰ ਵਿੱਚ ਪ੍ਰੋਪਰ ਵਿਖਾਲਾਂਗੇ। ਤੇ ਅੰਚਲ ਅੰਚਲ ਬਹੁਤ ਸੋਹਣੇ ਲੱਗੇ ਆ। ਥੋੜ੍ਹਾ ਪਸਮਾ ਲੱਗ ਗਈ ਝੋਟੀ ਬੱਚਾ ਅੱਗੇ ਬੰਨ੍ਹਣ ਕਾਰਨ। ਹਾਈਟ ਬਹੁਤ ਵਧੀਆ, ਫੁੱਲ ਹਾਈਟ ਦੀ। ਕਰ ਲਓ ਝੋਟੀ ਦੇ ਦਰਸ਼ਨ। ਦੋ ਡੰਗ, ਤਿੰਨ ਡੰਗ ਬੇਸ਼ੱਕ ਤਸੱਲੀ ਕਰਕੇ ਖੜੋ, ਕੋਈ ਇਹ ਨਹੀਂ ਹੈਗਾ ਵੀ ਇੱਥੇ ਕਾਹਲ ਵਾਲਾ ਕੰਮ ਹੈ ਵੀ ਧਾਰਾਂ ਵਾਲਾ ਕੰਮ ਹੈ। ਇਹ ਕੋਈ ਇਹ ਝੋਟੀਆਂ ਨਹੀਂ ਵੀ ਇੱਥੋਂ ਖੰਨਿਓਂ ਜਾਂ ਦੱਬ ਵਾਲੀ ਏਰੀਆ ਝੋਟੀਆਂ ਫੜੀਆਂ। ਇਹ ਝੋਟੀਆਂ ਹੈਗੀਆਂ ਪਿਓਰ ਹਰਿਆਣੇ ਦੀਆਂ, ਹਰਿਆਣੇ ਨਸਲ ਦੀਆਂ ਝੋਟੀਆਂ ਨੇ। ਇਹ ਖੰਨੇ ਵਾਲੀਆਂ ਕੱਟੀਆਂ ਨਹੀਂ। ਇਹ ਚਾਰ ਦੰਦ ਕੱਟੀ, ਬਾਹਲੀ ਵੱਡੀ ਵੱਡੀ ਆ ਮੂੰਹ। ਤੇ ਝੋਟੀ ਦਾ ਜੇ ਇਹਦਾ ਰੰਗ ਰੂਪ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਚੰਗਾ ਝੋਟੀ ਲੱਗਾ। ਤੇ ਅੱਜ ਦੁੱਧ ਦੀ ਗੱਲ ਕਰ ਲਈਏ ਤੇ ਦੁੱਧ ਸਹੀ ਦੁੱਧ ਜਿਹੜਾ ਭਾਂਡੇ 'ਚ ਪਾਉਣ ਵਾਲਾ ਨਾ, ਉਹ 14 ਕਿਲੋ ਤੇ ਬਿਲਕੁਲ ਤਾਜ਼ੀ ਸੂਈ ਹੈ। ਕਹਿਣ ਨੂੰ ਭਾਵੇਂ 17-18 ਕਹਿ ਦਈਏ, ਕਹਿਣ ਨੂੰ ਤਾਂ ਹੁਣ ਲੋਕੀ ਪਹਿਲਾਂ ਕੱਟੀਆਂ ਥੱਲੇ ਵੀ 14-15 ਕਿਲੋ ਕਹੀ ਜਾਂਦੇ, ਪਰ ਸੂਆ ਇਹਦਾ ਦੂਜਾ ਹੀ ਆ, ਸੂਆ ਇਹਦਾ ਦੂਜਾ ਹੀ ਆ, ਮੂੰਹੋਂ ਪਰ ਚਾਰ ਦੰਦ, ਖੀਰੀ ਸੂਈ ਹੋਊਗੀ। ਤੇ ਅਡਰ ਬਹੁਤ ਸੁਰੀਲਾ ਲੱਗਾ ਤੇ ਚਵਾਈ ਤੁਹਾਨੂੰ ਵਿਖਾਉਂਦੇ ਆ। ਲਿਆ ਪੁੱਤ ਪਾਣੀ ਲਿਆ, ਭੱਜ ਕੇ ਬਾਲਟੀ ਫੜ ਕੇ ਲਿਆ।
ਕਿਹੜਾ?
ਸਰੀਰ ਬਹੁਤ ਸੋਹਣਾ ਮੈਂਹ ਦਾ, ਵਧੀਆ ਕੁਆਲਿਟੀ ਦੀ ਝੋਟੀ ਹੈ। ਕੱਟੀ ਨੂੰ ਜੋਬਨ ਚੰਗਾ ਲਿਆ। ਸਾਰੇ ਥਣ ਪੁੱਤ ਪੋਲੇ ਕਰਾ ਦੇ। ਚਵਾਈ ਦੀ ਤੁਹਾਨੂੰ ਕਰਾਉਂਦੇ ਆ ਦਰਸ਼ਨ। ਵੀਡੀਓ ਜ਼ਰੂਰ ਥੋੜ੍ਹੀ ਲੰਮੀ ਬਣੇਗੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। 17/9/2024, ਦਿਨ ਬੁੱਧਵਾਰ, ਸਮਾਂ 4 ਵੱਜ ਕੇ ਤੇ 40 ਕੁ ਮਿੰਟ ਦਾ ਸਮਾਂ ਜੀ, 5 ਵੱਜਣ 'ਚ 20 ਮਿੰਟ ਰਹਿੰਦੇ। ਬੰਨ੍ਹ ਦੇ ਪੁੱਤ ਜੋਬਨ ਅੱਗੇ, ਹੁਣ ਚਵਾਈ ਵਿਖਾ ਦਈਏ, ਫਿਰ ਵੀਡੀਓ ਲੰਮੀ ਹੋ ਜਾਣੀ ਬਾਹਲੀ। ਬੰਨ੍ਹ ਦੇ ਤੂੰ। ਆ ਜਾ ਇੱਥੇ ਆ ਜਾ ਮੇਰਾ ਭਰਾ, ਇੱਥੇ ਫੜ ਲਾ 2 ਮਿੰਟ ਕੈਮਰਾ। ਵੀਰਾਂ ਨੂੰ ਚਵਾਈ ਵਿਖਾ ਦਈਏ, ਕਰੀ ਜਾਵੇ ਕੈਮਰੇ ਦੇ ਵਿੱਚੋਂ ਦੀ। ਇੱਥੇ ਆ ਜਾ, ਸਾਈਡਾਂ ਤੋਂ ਫੜ ਲਾ, ਇੱਥੋਂ ਫੜ ਜਾ ਇੱਧਰ।
ਹਾਂਜੀ।
ਤਾਂ ਫੜ, ਚਵਾਈ ਵਿਖਾਉਣੀ ਆ ਪੂਰੀ ਆਪਾਂ ਵੀਰਾਂ ਨੂੰ। ਸਵੇਰ ਦੀ ਸਵੇਰ ਵਿਖਾਵਾਂਗੇ ਹੁਣ ਵੀ।
ਰਾਜਾ ਵੀ ਹੈ, ਰਾਜਾ ਵੀ
ਕਦੇ ਲਾ 35 26,000 ਰੁਪਏ। ਮੈਂ ਹੀ ਆਇਆ।
ਆਹ ਬਾਲਟੀ
ਆਹ।
ਮੈਂ ਕਿ ਜਮਾ ਕੈਮਰਾ ਮਾਰ ਕੇ ਤੇ ਥਣ ਵਿਖਾ ਲਈਏ ਲੱਗੋਂ ਵੀਰਾਂ ਨੂੰ। ਛੱਡੀ ਛੱਡੀ। ਆਹ ਕਰ ਲਓ ਵੀਰ, ਝੋਟੀ ਦਾ ਅਡਰ ਚੈੱਕ ਕਰ ਲਓ, ਐ ਕੱਲਾ ਕੱਲਾ ਥਣ ਜੀ। ਤੇ ਚਵਾਈ ਤੁਹਾਡੇ ਸਾਹਮਣੇ ਲੱਗੇ ਆ ਕਰਨ, ਵੇਖੋ, ਆਹ ਮੋਟੀ ਮੋਟੀ ਚਵਾਈ। ਕੋਈ ਇਹ ਨਹੀਂ ਹੈਗੀ ਵੀ ਜੋਬਨ ਕੋ ਪਤਾ ਨਹੀਂ ਵਿਖਾਉਂਦਾ ਕਿ ਨਹੀਂ ਵਿਖਾਉਂਦਾ। ਆਹ ਵੇਖੋ, ਐ ਮੋਟੀ ਮੋਟੀ ਚਵਾਈ ਜਿਹੜੀ ਤੇ ਝੋਟੀ ਵੀ ਬਹੁਤ ਜ਼ਿਆਦਾ ਚੰਗੀ ਹੈ। ਲੈ ਜੋਬਨਾ, ਫੜ ਲਾ ਫੋਨ, ਉੱਥੇ ਕਰ, ਮੈਂ ਚਵਾਉਣਾ। ਐ ਪੋਲੀ ਚਵਾਈ ਤੇ ਮੋਟੀ ਦਿਖਣੀ ਨਾ ਵਿੱਚ ਚਵਾਈ।
ਹਾਂਜੀ, ਹਾਂਜੀ, ਹਾਂਜੀ।
ਪੋਲੀ ਚਵਾਈ ਤੇ ਮੋਟੀ ਮੋਟੀ ਚਵਾਈ ਐ। ਐ ਬਾਲਟੀ ਮਾਰੋ ਭੜਕਾ ਭੜਕਾ ਕੇ। ਤੇ ਮੂੰਹ ਵੀ ਚੌਗੀ, ਵੱਡੀ ਝੋਟੀ ਆ। ਦੁੱਧ ਅੱਗੇ ਤੁਹਾਡੇ ਘਰੇ ਵੀਰ ਜੀ 16 ਦੇ ਦੇ, 17 ਦੇ ਦੇ, ਤੁਹਾਡੀ ਸੇਵਾ। ਅਸੀਂ ਅੱਜ ਉਹ ਗੱਲ ਕਰਾਂਗੇ ਜੋ ਆਪਣੇ ਫਾਰਮ ਤੇ ਹਾਜ਼ਰ ਹੈ ਦੁੱਧ। ਪਹਿਲੇ ਝੋਟੀ ਮੈਲਾ ਮੈਲਾ ਮਾਰ ਕੇ ਕੁਝ ਹੋਰ ਹੀ ਗੱਲਾਂ ਕਰਾਏਗੀ। ਤੇ ਬਾਹਲੀਆਂ ਗੱਲਾਂ ਨਹੀਂ ਕਰਦੇ, 2 ਕਿਲੋ ਦਾ ਟਾਪਾ ਹੋਰ ਮਾਰੂ, ਦੋ ਨਾ ਮਾਰੂ ਤਾਂ ਡੇਢ ਦਾ ਤਾਂ ਕਰੂਗੀ ਨਾ। ਦੁੱਧ ਅਸੀਂ ਉਹੋ ਹੀ ਦੱਸਦੇ ਹਾਂ ਵੀਰ ਜੀ ਜੋ ਆਪਣੇ ਫਾਰਮ ਦਾ। ਸਾਡੇ ਘਰੇ ਦੋ ਡੰਗ, ਤਿੰਨ ਡੰਗ ਤਸੱਲੀ ਕਰਕੇ ਖੜੋ। ਬਾਅਦ ਵਿੱਚ ਵੀਰ ਜੀ ਨਾ ਆਪਾਂ ਕਿਸੇ ਨੂੰ ਗੱਲ ਕਹੀਏ ਤੇ ਨਾ ਕਹਾਈਏ। ਅਸੀਂ ਨਹੀਂ ਕਹਿੰਦੇ ਸਾਡੀ ਮੈਂਹ ਆਉਣ ਨਾਲ ਖੜੋ, ਨਾ ਸਾਨੂੰ ਸਾਈ ਪਾਓ, ਬੇਸ਼ੱਕ ਬਿਨਾਂ ਸਾਈ ਤੁਹਾਡੀ ਮੈਂਹ ਚਵਾ ਕੇ ਖੜੋ। ਲੰਮਾ ਸਮਾਂ ਕੰਮ ਜੇ ਕਰਨਾ ਨਾ, ਫਿਰ ਸਾਈਆਂ ਸਾਈਆਂ ਪਾਉਣ ਦੀ ਲੋੜ ਨਹੀਂ। ਫਿਰ ਤੇ ਜਿਹੜੇ ਮਹੀਂ ਨੇ ਮੈਦਾਨ 'ਚ ਉਤਰਨਾ, ਜਿਹੜੀਆਂ ਚੰਗੀਆਂ ਮਹੀਆਂ, ਉਹ ਬਿਨਾਂ ਸਾਈਆਂ ਤੋਂ ਮਹੀਆਂ ਵਿਕ ਜਾਂਦੀਆਂ ਫਿਰ। ਆਪਣਾ ਉਹ ਕੰਮ ਨਹੀਂ ਹੈਗਾ ਵੀ ਸਾਈ ਪਾਓ ਜੀ ਪਹਿਲਾਂ 10,000, 15,000, ਫਿਰ ਮੈਂਹ ਚਵਾਵਾਂਗੇ। ਆਪਣਾ ਜਿਹਨੇ ਟਾਈਮੋ ਟਾਈਮ ਮੈਂਹ ਚੋਣੀ ਆ, ਉਹ 5 ਤੋਂ 5, 5 ਵਜੇ ਸਵੇਰੇ, 5 ਵਜੇ ਰਾਤ। ਹੁਣ ਤੁਹਾਨੂੰ ਟਾਈਮ ਵਿਖਾ ਤਾ, ਹੁਣ ਮੈਂਹ ਖਾਲੀ ਹੋ ਗਈ ਆ। ਵੀਡੀਓ ਹੁਣੇ ਅਪਲੋਡ ਹੋ ਜਾਏਗੀ ਅੱਜ ਹੀ। ਜਿਹਨੂੰ ਕਿਸੇ ਨੇ ਸ਼ੱਕ ਕਰਨਾ, ਸਵੇਰੇ ਆਪਣਾ 5 ਵਜੇ ਆਣ ਕੇ ਮੈਂਹ ਚੋਵੇ। ਜਿੰਨਾ ਦੁੱਧ ਹੁਣ ਹੋਊ, ਓਨਾ ਸਵੇਰੇ ਮੈਂਹ ਦਊ। 7 ਕਿਲੋ ਮੈਂਹ ਸਵੇਰੇ ਦੁੱਧ ਕੱਢ ਦੂ ਆਰਾਮ ਨਾਲ, 7 ਕਿਲੋ ਮੈਂਹ ਦੁੱਧ ਹੋਣਾ ਹੋਊ। ਅਸੀਂ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਕਰਦੇ। 18, 19, 20 ਵਾਲਾ ਕਹਿਣ ਹੁੰਦੇ, 20 ਕਿਲੋ ਕਹਿ ਦਿੰਦੇ ਆ, ਪਰ ਗੱਲ ਉਹ ਕਰਾਂਗੇ ਜਿਹੜੀ ਅੱਜ ਹਾਜ਼ਰ ਆ, ਜਿਹੜਾ ਚੋਣ ਡੇ ਆ, ਜਿਹੜਾ ਦੇਣ ਡਈ ਆ ਮੱਝ।
ਆ ਬੇਟਾ, ਧਾਰਾਂ ਮਰਾਉਣੀਆਂ, ਮਰਾ ਲਾ, ਚੋਣ ਡੇ ਆ। ਵੀਡੀਓ ਅੱਜੇ ਪੈ ਜਾਏਗੀ, ਸ਼ਾਰਟ ਵੀ ਅੱਜ ਲੱਗ ਜਾਏਗਾ, ਫੇਸਬੁੱਕ ਤੇ ਵੀ, ਇੰਸਟਾ ਤੇ ਵੀ। ਜਿੰਨੇ ਕਿੰਨੇ ਵੀਰ ਨੇ ਆਪਣੀ ਸ਼ੰਕਾ ਕੋਈ, ਹੁਣ ਮੈਂਹ ਖਾਲੀ ਹੋ ਗਈ, ਸਵੇਰੇ ਆਪਣੀ ਇੱਕੋ ਡੰਗ ਮੈਂਹ ਚੋਲੇ, ਆਪੇ ਮੈਂਹ ਦੱਸ ਦੂੰਗਾ ਕੀ ਹੈਗਾ, ਕੀ ਨਹੀਂ ਹੈਗਾ। ਵੀਡੀਓ ਅੱਜੇ ਅਪਲੋਡ ਹੋ ਜਾਏਗੀ। ਬਹੁਤੀਆਂ ਮਹੀਂ ਦੀ ਚੋਣ ਦੀਆਂ ਲੋੜ ਹੀ ਨਹੀਂ ਜੀ। ਮੈਂਹ ਹੁਣ ਖਾਲੀ ਹੋ ਗਈ ਤੁਹਾਡੇ ਸਾਹਮਣੇ, ਸਵੇਰੇ ਮੈਂਹ ਇੱਕੋ ਡੰਗ ਆ ਕੇ ਖਾਲੀ ਚੋ ਲੇ ਬੰਦਾ ਜੀ ਭਰਾ। ਆਪੇ ਮੈਂਹ ਨਤਾਰਾ ਕਰਾ ਦੂਗੀ। ਅਸੀਂ ਵੀਰ ਜੀ ਹਰ ਵੀਡੀਓ 'ਚ ਬਾਰ-ਬਾਰ ਤੁਹਾਨੂੰ ਕਹਿੰਦੇ ਆ ਵੀ ਮੱਝ ਦੀ ਤਸੱਲੀ ਕਰਕੇ ਲਓ। ਬਾਅਦ ਵਿੱਚ ਕਹਿਣ ਦੀ ਲੋੜ ਹੀ ਨਹੀਂ ਇੱਕ ਦੂਜੇ ਨੂੰ ਵੀ। ਕਹਿਣ ਨੂੰ ਹੁਣ ਵੀਰ ਹਫ਼ਤੇ ਹਫ਼ਤੇ, 15-15 ਦਿਨੀਂ ਬਾਅਦ ਕਹੀ ਜਾਂਦੇ ਵੀਰ ਜੀ ਆਹ ਹੋ ਗਿਆ, ਜੇ ਹੋ ਗਿਆ। ਵੀਰ ਜੀ, ਅੱਗੇ ਸੇਵਾ ਤੇ ਤੁਹਾਡੇ ਕਰਮ ਆ ਜੀ। ਅਸੀਂ ਤਾਂ ਅੱਜ ਦੀ ਗੱਲ ਕਰਾਂਗੇ ਜੋ ਆਪਣੇ ਕੋਲ ਅੱਜ ਦੀ ਡੇਟ ਆ।
ਗਏ ਫਤਿਹਗੜ੍ਹ ਤੁਸੀਂ ਅੱਜ? ਬਾਜਵਾ ਸਾਹਿਬ ਆਇਆ।
ਇਹੋ ਹੀ ਡੇ ਲੁੱਟਾਂ ਖੋਹਾਂ ਬਾਰੇ ਕਰਨ, ਉਹ ਕਿੱਥੇ ਹਟਣੀਆਂ, ਪੁਲਿਸ ਤੇ ਆਪ ਡਰਾਉਣ ਡਈ ਹੈ, ਪੁਲਿਸ ਤੇ ਡੱਕਦੀ ਨਹੀਂ। ਪੁਲਿਸ ਵੀ ਕੀ ਕਰੇ?
ਵੀਡੀਓ ਵੇਖਣ ਡਿਆ, ਸਕੂਟਰੀ ਲੈ ਕੇ ਤੇ ਸਕੂਟਰੀ ਦੇ ਵਿੱਚ 6 ਲੱਖ ਰੁਪਈਆ ਮਾਲ ਨੂੰ।
ਤੁਰ ਪੈਂਦੇ ਆ, ਹੁਣ ਮਾਸਾ ਕੁ ਫੜ ਕੇ
ਉਹ ਆਖਣੇ ਬੰਦਾ
ਹੁਣ ਇੱਕ ਚੀਜ਼ ਹੋਰ ਹੋ ਗਈ, ਹੁਣ ਪੈਸੇ ਪੂਸਿਆਂ ਨਹੀਂ, ਹੁਣ ਮੋਟਰਸਾਈਕਲ ਖੋਹਣ ਲੱਗ ਪਏ ਆ।
ਬੰਦਾ ਨਹੀਂ ਹਸਪੀਟਲ 'ਚ ਪਿਆ।
ਅਮਲੀ ਬੋਰੇ ਹੋ ਗਏ, ਅਮਲੀਆਂ ਦਾ ਕੰਮ ਆ।
ਅਗਲਾ ਕਹਿਣਾ ਗੋਲੀਆਂ ਮਾਰੀ ਜਾਂਦੇ ਆ, ਦਾਤਰ ਨਾਲ, ਦਾਤਰਾਂ ਨਾਲ ਵੱਢੀ ਜਾਂਦੇ ਆ।
ਸਾਰੀ ਗੱਲ ਇਹ ਸਿਆਲ ਸਿਆਟਾ ਕੀ ਹਾਲਾਤ ਹੁੰਦੇ ਆ। ਸਿਆਲ ਧੁੰਦਾਂ 'ਚ ਇਹੋ ਕੰਮ।
ਕਈ ਵੀਰ ਵਿੱਚ ਕਹਿੰਦੇ ਵੀਰ ਜੀ ਵੀਡੀਓ 4 ਮਿੰਟ ਦੀ ਹੁੰਦੀ, ਲੰਮੀ ਕਰਕੇ ਲਾਏ ਨੇ। ਕੋਈ ਵੀਡੀਓ ਸਾਨੂੰ ਲੰਮੀ ਕਰਨੀ ਪੈਂਦੀ, ਕਿਉਂਕਿ ਹਰ ਚੀਜ਼ ਵਿਖਾਉਣੀ ਪੈਂਦੀ ਹੈ ਜੀ। ਤੇ ਥੋੜ੍ਹਾ ਸਾਡਾ ਵੀ ਮਨ ਹੁੰਦਾ ਵੀ ਕੋਈ ਵੀਡੀਓ, ਚਲੋ ਚੈਨਲ ਚੱਲਦਾ ਤੇ ਥੋੜ੍ਹੀ ਵੀਡੀਓ ਵੱਡੀਆਂ ਵੱਡੀਆਂ ਪੈਣਗੀਆਂ ਤੇ ਚੈਨਲ ਵੀ ਜੀ ਗਰੋਥ ਵੀ ਕਰਦਾ ਤੇ ਫਿਰ ਚੈਨਲ ਵੀ ਚੱਲੀ ਜਾਂਦਾ। ਜੇ ਆਪਾਂ ਬਿਲਕੁਲ ਛੋਟੀ ਛੋਟੀ ਬਣਾਵਾਂਗੇ ਤੇ ਵੇਖਣ ਦਾ ਵੀ ਨਹੀਂ ਕੋਈ ਮਜ਼ਾ ਆਉਣਾ, ਫਿਰ ਚੈਨਲ ਵੀ ਮਾੜੀ ਮੋਟੀ ਫਿਰ ਗਰੋਥ ਕਰੀ ਜਾਂਦਾ ਜੀ। ਇਹ ਗੱਲ ਦੀ ਮਾਫੀ ਚਾਹੁੰਦੇ, ਚਲੋ ਜ਼ਰੂਰੀ ਹੈ ਤੁਹਾਡੀ ਗੱਲ ਸੁਣਨੇ ਵੀ ਜਿਹੜੀ ਵੀਡੀਓ 5 ਮਿੰਟ ਦੀ 15 ਮਿੰਟ ਬਣ ਜਾਂਦੀ, 10 ਮਿੰਟ ਫਾਲਤੂ ਲੈ ਜਾਂਦੇ ਤੁਹਾਡੇ ਵਿੱਚ ਵੀ।
ਹਾਂ, ਕਿੱਥੇ ਲਾਇਆ ਸੀ? ਧਰਨੇ ਥਾਣੇ ਦਾ?
ਹਾਂਜੀ। ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਹੈਗੇ ਐਮਐਲਏ ਸਾਰੇ ਲਾਏ।
ਅੱਛਾ।
ਉੱਧਰੋਂ ਡਏ ਆਖਣ ਵੀ ਜਾਗਰੂਕ ਹੋ ਜਾਏ ਕਰਕੇ, ਪਰ ਦੋਵੇਂ ਚੱਕੇ ਪਏ ਨੇ।
ਚੰਗੀ ਬਹੁਤ ਹੈ ਝੋਟੀ ਦੀ ਨਸਲ, ਕੁਆਲਿਟੀ ਬਹੁਤ ਜ਼ਿਆਦਾ। ਤੇ ਰੇਟ ਦੀ ਗੱਲ ਕਰ ਲਈਏ, ਰੇਟ ਬਹੁਤ ਜਾਇਜ਼ ਹੈ। ਰੇਟ ਦੀ ਵੀ ਤੁਹਾਨੂੰ ਦੱਸ ਦਿੰਦੇ, ਇਹਨੇ ਵੀ ਇਹਦੀ ਚਵਾਈ ਹੋਈ ਤੁਸੀਂ ਐਡੀ ਲੰਮੀ ਵੀਡੀਓ ਬਣਾ ਲਈਏ, ਬਾਅਦ ਵਿੱਚ ਤੁਸੀਂ ਕਹੋ ਵੀ ਰੇਟ ਦਾ ਕੋਈ ਜ਼ਿਆਦਾ ਕਰ ਦਈਏ, ਫਿਰ ਸਾਰਾ ਮਨ ਹੀ ਖੱਟਾ ਜੀ।
ਉਹਨਾਂ ਦੇ ਗੱਲ ਰੋਜ਼ ਨਾ ਇੱਕ ਦਿਨ ਤੋਂ
ਮੁੱਲ ਝੋਟੀ ਦੀ ਅੱਜ ਡੇਟ ਵਿੱਚ 1,55,000 ਰੁਪਏ ਮਾਰਕੀਟ ਦੇ ਨਾਲੋਂ ਰੇਟ ਵੇਖ ਲਓ ਕਿੱਥੇ ਗਿਆ ਅੱਜ। ਬਸ ਝੋਟੀ ਦੇਣ ਲੈਣ ਵਾਲੀਆਂ ਗੱਲਾਂ ਕੀਤੀਆਂ। ਤੇ 14 ਕਿਲੋ ਦੁੱਧ ਬਹੁਤ ਹੁੰਦਾ, 12 ਕਿਲੋ ਦੁੱਧ ਜਿਹੜੀ ਉਹ ਮੈਂਹ ਦਿੰਦੀ ਜਿਹੜੀ ਬੜੀ ਜ਼ਰੂਰਤ ਵਾਲੀ 13-14 ਕਿਲੋ। ਕਹਿਣ ਨੂੰ ਜਿੰਨਾ ਮਰਜ਼ੀ 18 ਵੀ ਨਹੀਂ ਗਈ ਉਹ ਵੀ ਜੀ, ਕੋਈ 15 ਕਿਲੋ ਮਈਆਂ ਜਿਹੜੀਆਂ 60 50% ਮਈਆਂ ਕੱਢਦੀਆਂ, 40 ਤੋਂ 50%।
ਉਹ ਆ ਗੁਰਪ੍ਰੀਤ ਆ ਬੱਲੇ ਬੱਲੇ, ਅਸੀਂ ਉੱਥੇ ਜਾਂਦੇ ਰਹੇ ਚੌਂਕੀ, ਇੰਨਾ ਲੈ ਵੀ ਰੱਜਾ ਹੁੰਦਾ ਵੀ ਝੂਠ ਮਾਰਦਾ। ਉਹ ਮੁੰਡਾ ਜੇ ਮਿਸ਼ਰਾਂ ਦਾ।
ਬਹੁਤੀਆਂ ਮੱਝਾਂ 10 ਤੋਂ 12 ਦੀ ਰੇਂਜ 'ਚ ਰਹਿੰਦਾ। ਚਲੋ
ਮੈਂ ਨਾ ਇੰਨਾ ਨਸ਼ਾ ਕਰਦਾ, ਤੇਰਾ ਭਲਾ, ਮੈਂ ਤੂੰ ਲੋਕਾਂ ਨੂੰ ਕੀ ਦੱਸਣਾ ਮੁੰਡੇ ਤੋਂ।
ਉਹ ਬਹੁਤ ਜ਼ਿਆਦਾ।
ਉਹ ਮੁੰਡੇ ਮੁੰਡੇ ਸਾਡੇ ਉੱਥੇ ਲੱਗਦੇ ਪਿੰਡ ਦੇ ਅਸੀਂ ਆਏ ਤੇ ਕਿਤੇ ਕੋਲੋਂ ਡਿੱਗ ਡਿੱਗ ਪਏ।
ਤੇ ਦੁੱਧ 13 ਕਿਲੋ ਜੇ ਮਿਣੀਆਂ ਨਾ ਠੰਡਾ ਠੰਡਾ ਕਰਕੇ, ਦੁੱਧ ਬਹੁਤ ਜ਼ਿਆਦਾ ਹੁੰਦਾ।
ਹਾਂ। ਉਹ ਬੇਲੀਆਂ ਦਾ ਮੁੰਡਾ ਪੈ ਗਿਆ ਗਲ ਉਹਦੇ, ਕਹਿੰਦਾ ਤੂੰ ਆਂਦਾ ਜਦੋਂ ਜਾਣਾ 500 ਲੈ ਕੇ ਆ ਜਾਣਾ ਸਾਡੇ ਕੋਲ, ਕਦੇ 2000 ਲੈ ਆਉਣਾ ਤੇ ਆਂਦਾ ਕੋਈ ਗੱਲ ਚੱਜੀ ਕਰ। ਉੱਥੇ ਉਹ ਹੋ ਤੁਰ ਪੈਣ ਲੱਗੇ ਤੇ ਜੰਗੀ ਦਾ ਭਤੀਆ ਆਮ ਪਾਰਟੀ ਵਾਲਾ ਜਿਹੜਾ ਈ।
ਪਹਿਲਾਂ ਤੈਨੂੰ ਪਤਾ ਨਹੀਂ ਹੁੰਦਾ ਵੀ ਕਿੱਥੇ ਮੈਂ ਚੋਣੀ ਕਿੱਥੇ ਨਹੀਂ ਚੋਣੀ।
ਕਦੇ ਉਹਨੇ। ਹੂੰ।
ਹੁਣ ਢਲਾ ਆ ਚੋਣੀ, ਮੈਂ ਮਾੜੀ ਜਿਹਾ ਵੀਡੀਓ ਕਰਾਂ ਸ਼ੂਟ ਜੀ ਮਾੜੀ ਆ ਕੇ। ਜੋਬਣਾ ਕੱਲੀ ਮੈਂ ਫੜ ਕੇ ਚਲਾਂਗਾ ਜਦੋਂ ਚੋਣੀ
ਇਹਦਾ ਹਾਲ ਹੈ ਨਾ, ਉਹ ਬੱਚੇ ਡੰਗਰ
ਓਏ।
ਵਿੱਚੇ ਡੰਗਰ ਸਾਰੇ ਘੜੱਚਾ ਕਰ ਦੇਣਾ ਉਹਦਾ।
ਬਣ ਲੈਂਦੇ।
ਰਾਜ ਦੇ ਕੈਮਰਾ ਹਾਂ ਕਰ ਕੈਮਰੇ ਵੀ ਜੀ। ਸੌਰੀ, ਥੋੜ੍ਹੀ ਜਿਹੀਆਂ ਮਈਆਂ ਨਾ ਜੋਬਨ ਲਾਗੇ ਲਾਗੇ ਬੰਨ੍ਹ ਦਿੰਦਾ, ਮਈਆਂ ਇੱਕ ਦੂਜੇ ਨਾਲ ਭਿੜਨ ਪੈਂਦੀਆਂ। ਆਹ ਚਵਾਈ ਜੀ, ਮੈਂਹ ਬਿਲਕੁਲ ਖਾਲੀ ਹੋ ਚੁੱਕੀ ਹੈ ਤੁਹਾਡੇ ਸਾਹਮਣੇ, ਆਖੋ ਐ ਨੁੱਚੜ ਗਈ ਨਿੰਬੂ ਵਾਂਗੂ ਬਿਲਕੁਲ। ਤੇ ਸਮਾਂ ਵੇਖ ਲਓ, ਫੇਰ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਜੇ ਸਮਾਂ ਜੀ 5 ਵੱਜ ਚੁੱਕੇ। ਜਿਹੜੇ ਵੀਰ ਨੂੰ ਕੋਈ ਸ਼ੰਕਾ ਜਾਂ ਸ਼ੱਕ ਕੱਢਣਾ, ਸਵੇਰੇ ਬਿਲਕੁਲ 5 ਵਜੇ ਆਣ ਕੇ ਮੱਝ ਚੋ ਲਿਆ ਜੇ, ਇੱਕ ਅੱਧਾ ਮਿੰਟ ਉੱਪਰ ਹੋਇਆ ਜੀ। ਮਹੀਂ ਬਿਲਕੁਲ ਖਾਲੀ ਹੋ ਚੁੱਕੀ ਆ, 7 ਕਿਲੋ ਆਰਾਮ ਨਾਲ ਦੁੱਧ ਹੋਊਗਾ। ਮੈਂਹ ਦਾ ਬਾਲਟੀ ਤੁਹਾਡੇ ਸਾਹਮਣੇ ਆ ਜੀ। ਕੋਈ ਸਵੇਰੇ ਆਪਣੀ 4:30 ਵਜੇ ਦੀ ਚਵਾਈ ਜੀ। ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਆ ਜੀ, ਕੋਈ ਓਹਲਾ ਨਹੀਂ ਹੈਗਾ ਜੀ। ਵੱਡੀ ਬਾਲਟੀ, ਉਹ ਬਾਲਟੀ ਸਵੇਰੇ ਫੇਰ ਆਣ ਕੇ ਝੋਟੀ ਦੀ ਭਰਾ ਲਓ ਆਪਣੀ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਦਿਲੋਂ ਧੰਨਵਾਦ ਤੇ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ। ਨੰਬਰ ਤੁਹਾਨੂੰ ਇੱਕ ਵਾਰੀ ਸਕਰੀਨ ਤੇ ਵੀ ਚਲਾ ਦਿੰਦੇ ਆ ਤੇ ਮੂੰਹ ਵੀ ਤੁਹਾਨੂੰ ਬੋਲ ਕੇ ਦੱਸ ਦਿੰਦੇ ਆ, 9501658050, Sarpanch farm bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ। ਆਹ ਜੇ ਵੀਰ ਜੀ ਫੋਨ ਨੰਬਰ ਆਪਣਾ, ਨੇੜੇ ਫਤਿਹਗੜ੍ਹ ਚੂੜੀਆਂ। ਤੇ ਆਪਣੇ ਵੀ ਕਰ ਲਿਓ ਵੇਟ, ਨਵਾਂ ਲੋਡ ਵੀ ਆਪਣੇ ਕੋਲ ਆ ਰਿਹਾ ਕੋਈ 15-16 ਝੋਟੀਆਂ ਦਾ। ਉਹ ਆਪਣਾ ਫਾਰਮ ਬਿਲਕੁਲ ਵਿਹਲਾ ਪਿਆ, ਖਚਾ ਖਚ ਸਾਰਾ ਵਿਹਲਾ ਪਿਆ, ਦੋਵੇਂ ਫਾਰਮ ਆਪਣੇ ਵਿਹਲੇ ਪਏ ਨੇ, ਕਿਉਂਕਿ ਆਪਣਾ ਮਾਲ ਸਾਰਾ ਆਉਂਦਾ ਹਰਿਆਣੇ 'ਚ, ਤੁਹਾਨੂੰ ਬਾਈ ਪਤਾ।
ਲੋਕਲ ਮਾਲ ਆਪਾਂ ਲੈਂਦੇ ਨਹੀਂ ਆ। ਆਹ ਵੇਖੋ, ਸਾਰਾ ਵਿਹਲਾ ਪਿਆ ਆਪਣਾ ਬਰਾਂਡਾ ਜਿੰਨਾ ਹੈਗਾ। ਠੀਕ ਹੈ ਜੀ। ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਵੀਡੀਓ ਹੋਰ ਵੀ ਮਿਲਣਗੀਆਂ ਤੇ ਚੰਗੀਆਂ ਚੰਗੀਆਂ ਝੋਟੀਆਂ ਵੀ ਮਿਲਣਗੀਆਂ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਦਿਲੋਂ ਤੁਹਾਨੂੰ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਜੀ ਵੀ ਜ਼ਰੂਰ ਵੱਧ ਤੋਂ ਵੱਧ ਕਰੋ। ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ।